ਰਹਿਣ ਵਾਲੇ ਭਾਈ ਗਜਿੰਦਰ ਸਿੰਘ ਦੇ ਸ਼ੰਕਾਸ਼ਮ ਭਾਈ ਜੀਵਨ ਅਤੇ ਕੁਰਬਾਨੀ ਨੂੰ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਸਤਕਾਰ ਭੇਟ ਕਰਦੀ ਹੈ ਭਾਈ ਗਜਿੰਦਰ ਸਿੰਘ ਵੱਲੋਂ ਦ੍ਰਿੜਤਾ ਨਾਲ ਸਿੱਖ ਸਿਧਾਂਤਾਂ ਤੇ ਪਹਿਰਾ ਦੇਣਾ ਅਤੇ ਕਠਨ ਹਾਲਾਤਾਂ ਵਿੱਚ ਜੀਵਨ ਪੰਥ ਤੈਅ ਕਰਨਾ ਉਹਨਾਂ ਦੀ ਪੰਥਕ ਪਛਾਣ ਦਾ ਲਖਾਇਕ ਹੈ ਕੌਮ ਵੱਲੋਂ ਉਹਨਾਂ ਨੂੰ ਹਮੇਸ਼ਾ ਯਾਦ ਰੱਖਿਆ ਜਾਵੇਗਾ ਤਾਖਸੀਰ ਇਹ ਕਹਾਤ ਤਖਸਾਲ ਵੱਲੋਂ ਵੀ ਅੱਜ ਤੋਂ 2 2.5 ਸਾਲ ਪਹਿਲਾਂ ਉਹਨਾਂ ਨੂੰ ਮਾਨ ਤੇ ਸਤਕਾਰ ਦੇਣ ਲਈ ਜਿਹੜਾ ਉਹ 12 ਸ਼ਖਸੀਤਾਂ ਚੁਣੀਆਂ ਗਈਆਂ ਸੀ ਉਹਨਾਂ ਸ਼ਖਸੀਤਾਂ ਦੇ ਵਿੱਚ ਇੱਕ ਭਾਈ ਗਜਿੰਦਰ ਸਿੰਘ ਜੀ ਵੀ ਸੀ ਸੋ ਦੂਸਰਾ ਭਾਈ ਸਰਜੀਤ ਸਿੰਘ ਜੀ ਪਿੱਟੇਵੰਦ ਸਾਹਿਬ ਉਹਨਾਂ ਦੇ ਫਾਦਰ ਉਹਨਾਂ ਦੇ ਵੀ ਅਕਾਲ ਚਲਾਣੇ ਤੇ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ ਉਹ ਤੋਂ ਇਲਾਵਾ ਜਿਹੜਾ ਸਾਡਾ ਅੱਜ ਦਾ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦਾ ਐਗਜ਼ੈਕਟਿਵ ਦੇ ਵਿੱਚ ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਇਹ ਮੰਗ ਸੀ ਕਿ ਸੱਚਖੰਡ ਸ੍ਰੀ ਹਜੂਰ ਦਰਬਾਰ ਸਾਹਿਬ ਜੀ ਦੇ ਘੱਟੋ ਘੱਟ ਦੋ ਗ੍ਰੰਥੀ ਜ਼ਰੂਰ ਰੱਖੇ ਜਾਣ ਤੋ ਉਹਨਾਂ ਦੇ ਵਿੱਚ ਭਾਈ ਕੇਵਲ ਸਿੰਘ ਜੀ ਪੁੱਤਰ ਸਰਦਾਰ ਸਰਦੇਵ ਸਿੰਘ ਜੀ ਪਿੰਡ ਬਹਿਣੀਬਾਲ ਜ਼ਿਲ੍ਹਾ ਮਾਨਸਾ ਜਿਹੜੇ ਸਾਡੇ ਪੰਜ ਪਿਆਰਿਆਂ ਦੇ ਵਿੱਚ ਸੇਵਾ ਨਿਭਾਉਂਦੇ ਆ ਔਰ ਉਹਨਾਂ ਤੋਂ ਇਲਾਵਾ ਭਾਈ ਪਰਵਿੰਦਰਪਾਲ ਸਿੰਘ ਜੀ ਪੁੱਤਰ ਭਾਈ ਭਾਨ ਸਿੰਘ ਜੀ ਕਾਨੂ ਵਾਲਾ ਰੋਡ ਬਟਾਲਾ ਇਹ ਦੋ ਸ਼ਖਸੀਤਾਂ ਦੀ ਜਿਹੜੀ ਸਿੰਘ ਸਹਿਬਾਨਾਂ ਦੀ ਤੇ ਭਾਈ ਗਰਬਖ ਸਿੰਘ ਖਾਲਸਾ ਵੀ ਮੈਂਬਰ ਸੀ ਉਹਨਾਂ ਵੱਲੋਂ ਇਹ ਸ਼ਿਪਾਰਸ਼ ਕੀਤੀ ਸੀ ਇਹਨਾਂ ਨੂੰ ਜੋ ਪਾਇਆ ਗਿਆ ਸੀ ਤੇ ਉਹਨਾਂ ਦੋਹਾਂ ਦੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਵਿਖੇ ਬਤੌਰ ਸਿੰਘ ਸਾਹਿਬ ਗ੍ਰਾਂਤੀ ਸਿੰਘ ਉਹਨਾਂ ਦੀ ਜਿਹੜੀ ਉਹ ਚੋਣ ਆ ਉਹਨੂੰ ਅੱਜ ਪ੍ਰਵਾਨ ਕੀ ਦਿੱਤੀ ਗਈ। ਦੂਸਰਾ ਇੱਕ ਜਿਹੜਾ ਅਹਿਮ ਮਾਮਲਾ ਉਹ ਸਿਗਾ ਵੀ ਬੜੇ ਲੰਬੇ ਅਰਸੇ ਤੋਂ ਇੱਕ ਕਾਰਾਂ ਦੀ ਬਿਆਦਵੀ ਕਰ ਲਈ ਜਦੋਂ ਵੀ ਕਿਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਆਵਾਜ਼ ਬੁਲੰਦ ਕਰਦੀ ਉਹ ਆਵਾਜ਼ ਹੀ ਰਹਿ ਜਾਂਦੀ ਆ ਪਰ ਉਹਦਾ ਕੋਈ ਅਸਰ ਨਹੀਂ ਹੋਇਆ ਪਿਛਲੇ ਦਿਨੀ ਰਾਜਸਥਾਨ ਵਿਖੇ ਸਾਡੀਆਂ ਦੋ ਬੇਟੀਆਂ ਇੱਕ ਨੇ ਦਾ ਟਕਾਰ ਲਾਉਣ ਤੋਂ ਇਨਕਾਰ ਕਰ ਦਿੱਤਾ ਤੇ ਉਹਨੂੰ ਇਹਨਾਂ ਮੌਕਾ ਹੀ ਨਹੀਂ ਦਿੱਤਾ ਜਾਦ ਕੇ ਫੰਡਾਮੈਂਟਲ ਰਾਈਟ ਦੇ ਤੌਰ ਦੇ ਉੱਤੇ 6 ਇੰਚੀ ਇਹਨਾਂ ਦੀਆਂ ਆਪਣੀਆਂ ਵੀ ਨਿਰਧਾਰਤ ਆ ਕਿ ਜਹਾਜ਼ 'ਚ ਵੀ ਜਾਣਾ ਹੋਵੇ ਤੇ ਉਹਦੇ ਵਿੱਚ 6 ਇੰਚੀ ਦੀ ਜਿਹੜੀ ਤੁਸੀਂ ਸਰੀ ਸਾਬ ਪਹਿਨ ਕੇ ਜਾ ਸਕਦੇ ਆ ਪਰ ਉਸ ਬੇਟੀ ਨੂੰ ਹੀ ਨਹੀਂ ਮਨਾ ਕੀਤਾ ਉਹ ਤੋਂ ਇਲਾਵਾ ਦੂਸਰੀ ਜਿਹੜੀ ਬੇਟੀ ਸੀ ਉਹਨੇ ਬੜੀ ਜਦੋਜਹਿਦ ਕੀਤੀ ਪਰ ਉਹਨੂੰ ਵੀ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਇਹ ਵੀ ਅਕਸਰ ਆਇਆ ਕਿ ਸੈਂਟਰਲ ਜਿਹੜੇ ਸਕੂਲ ਆ ਜਿਹੜੇ ਆਪਣੇ ਆਮ ਤੌਰ ਦੇ ਉੱਤੇ 에ਅਰ ਫੋਰਸ ਸਟੇਸ਼ਨ ਦੇ ਉੱਤੇ ਫੌਜ ਦੇ ਸਟੇਸ਼ਨਾਂ ਦੇ ਉੱਤੇ ਉਹ ਬੱਚੇ ਜਿਹੜੇ ਐਂਟ੍ਰੈਂਸ ਟੈਸਟ ਦੇਣ ਜਾਂਦੇ ਆ ਤਾਂ ਉਹਨਾਂ ਦੇ ਖੜੇ ਲਹਾਏ ਜਾਂਦੇ ਆ ਮੈਂ ਸਮਝਦਾ ਇਹ ਧਾਰਮਿਕ ਤੌਰ ਤੇ ਬਹੁਤ ਵੱਡੀ ਇੱਕ ਅਵਗਿਆ ਕੀਤੀ ਜਾਂਦੀ ਜਾਂਦ ਕਿ ਇਹ ਪੰਜਾਬ ਦੀ ਪਰੰਪਰਾ ਤੇ ਗੁਰੂ ਸਾਹਿਬ ਜੀ ਦੀ ਕਿਰਪਾ ਤੇ ਰਹਿਤ ਮਰਿਆਦਾ ਅਨੁਕੂਲ ਅਮਰਧਾਰੀ ਸਿੱਖ ਨੇ ਪੰਜ ਕਕਾਰ ਅੰਗ ਸੰਗ ਰੱਖਣੇ ਆ ਤੇ ਇੱਥੇ ਪਤਾ ਵੀ ਹੈ ਇਹਨਾਂ ਨੂੰ ਸਾਰਿਆਂ ਨੂੰ ਕਿ ਸਿੱਖ ਰਹਿਤ ਮਰਿਆਦਾ ਤੇ ਜਿਹੜਾ ਅਮਰਧਾਰੀ ਸਿੱਖ ਆ ਉਹਦੀ ਰਹਿਤ ਕੀ ਆ ਪਰ ਉਹ ਜਾਣ ਬੁੱਝ ਕੇ ਇਹੋ ਜਿਹਿਆਂ ਖੋਜੀਆਂ ਜਿਹੜੀਆਂ ਉੱਥੇ ਸ਼ਰਾਬ ਤਾਂ ਕਰਦੇ ਆ ਜਿਹੜੀਆਂ ਕਰਨਾਤਮਕ ਤੌਰ ਤੇ ਸਿੱਖਾਂ ਨੂੰ ਸੋਚਣ ਨੂੰ ਮਜਬੂਰ ਕਰਦੇ ਆ ਤੇ ਮੈਂ ਸਮਝਦਾ ਜਿਹੜੇ ਵੀ ਅਧਿਕਾਰੀ ਇਹੋ ਜੀ ਆ ਹਮਾਕਤ ਕਰਦੇ ਆ ਉਹਨਾਂ ਨੂੰ ਕਾਨੂੰਨੀ ਤੌਰ ਤੇ ਚਾਹੇ ਪਾਰਚਾ ਦਾਇਰਜ ਕੀਤਾ ਜਾਵੇ ਚਾਹੇ ਕੋਈ ਹੋਰ ਇਹਦਾ ਹੱਲ ਕੱਢਿਆ ਜਾਵੇ ਅਸੀਂ ਅੱਜ ਵਿਚਾਰ ਕੀਤੀ ਆ ਕਿ ਸੈਂਟਰਲ ਗਵਰਨਮੈਂਟ ਨੂੰ ਵੀ ਰਿਪਰੈਜ਼ੈਂਟੇਸ਼ਨ ਭੇਜੀ ਜਾਊਗੀ ਨਾਲ ਦੀ ਨਾਲ ਕਾਨੂੰਨੀ ਮਾਰਾਂ ਕੋਲੋਂ ਰਾਇ ਲੈ ਕੇ ਜੇ ਸਾਨੂੰ ਕਾਨੂੰਨ ਦਾ ਵੀ ਦਰਵਾਜ਼ਾ ਖੜਕਾਉਣਾ ਪਿਆ ਉਹ ਵੀ ਅਸੀਂ ਜ਼ਰੂਰ ਖੜਕਾਵਾਂਗੇ ਕਿਉਂਕਿ ਬਹੁਤ ਵੱਡੀ ਤੇ ਸਿੰਘ ਸਾਬਾ ਨੂੰ ਵੀ ਬੇਨਤੀ ਕੀਤੀ ਆ ਕਿ ਤੁਸੀਂ ਵੀ ਇਹਦੇ ਉੱਤੇ ਵੱਖ-ਵੱਖ ਜਥੇਬੰਦੀਆਂ ਸਾਧਕੇ ਇਹਨਾਂ ਨੂੰ ਸੁਚੇਤ ਕਰੋ ਕਿਉਂਕਿ ਰੋਜ਼ ਦੀ ਇੱਕ ਗੱਲ ਹੋ ਗਈ ਹੈ। ਉਹ ਤੋਂ ਇਲਾਵਾ ਜਿਹੜਾ ਆ ਪਿਛਲੇ ਦਿਨੀ ਇੱਕ ਮੈਂਬਰ ਪਾਰਲੀਮੈਂਟ ਕੰਗਨਾ ਕੰਗਨਾ ਰਣੌਤ ਬਣ ਕੇ ਗਈ। ਉਹਦਾ ਜੋ ਚੰਡੀਗੜ੍ਹ 에어ਪੋਰਟ ਦੇ ਉੱਤੇ ਉਹ ਵਿਵਾਦ ਹੋਇਆ। ਔਰ ਉਸ ਵਿਵਾਦ ਦੇ ਸਿੱਟੇ ਕੀ ਨਿਕਲੇ ਕਿ ਇੱਕ ਤਾਂ ਉਹਨੇ ਬੜੀ-ਬੜੀ ਬੋਲਦੀ ਨੇ ਉਹ ਗੱਲ ਕਹੀ ਕਿ ਜਿਹੜੇ ਪੰਜਾਬ ਦੇ ਸਿੱਖ ਆ ਸਾਰੇ ਇਹਨਾਂ ਨੂੰ ਕਰਨਾਤਮਕ ਤੌਰ ਦੇ ਉੱਤੇ ਸਾਰਿਆਂ ਦੇ ਉਹਨੇ ਉਹ ਤੇ ਕਮੈਂਟ ਕੀਤਾ ਜਿਹੜਾ ਉਹਦੇ ਤੇ ਪਰਚਾ ਦਰਜ ਹੋਣਾ ਬਣਦਾ ਦੂਸਰਾ ਹਿਮਾਚਲ ਪ੍ਰਦੇਸ਼ ਦੀ ਸਰਕਾਰ ਨੇ ਮੈਂ ਸਮਝਦਾ ਪੰਜਾਬੀਆਂ ਨੂੰ ਤਾਂ ਕੋਈ ਫਰਕ ਨਹੀਂ ਪਿਆ ਕਿੰਨੇ ਕੁ ਟੂਰਿਸਟ ਉੱਥੇ ਜਾਂਦੇ ਆ ਤੇ ਉੱਥੇ ਉਹ ਜਿਹੜਾ ਇੱਕ ਸਾਡੇ ਵੀਰ ਗਿਆ ਭਾਵੇਂ ਉਹ ਕੇਸਾਤਾਰੀ ਨਹੀਂ ਸੀ ਉਹਦੀ ਵਾਈਫ ਨਾਲ ਸੀ ਜਿਹੜੀ ਵਿਦੇਸ਼ ਚੋਂ ਆਈ ਹੋ ਸੀ ਉਹਨਾਂ ਬੁਰੀ ਤਰ੍ਹਾਂ ਜਿਹੜਾ ਆ ਫਟੜ ਕੀਤਾ ਗਿਆ ਤੇ ਮੈਂ ਸਮਝਦਾ ਪਈ ਇਹ ਕਾਨੂੰਨ ਆ ਕਿਹੜਾ ਇਜਾਜ਼ਤ ਦਿੰਦਾ ਵੀ ਜੇ ਕਿਸੇ ਨੇ ਕੋਈ ਕੀਤਾ ਵੀ ਆ ਕੋਈ ਤੇ ਉਹ ਦੂਸਰੇ ਜਿਹੜੇ ਆ ਉਹਦਾ ਕਿਉਂ ਰਿਜਲਟ ਭੁਗਤਣ ਪਹਿਲਾਂ ਤਾਂ ਬੜੀ ਵੱਡੀ ਜਿਆਦਤੀ ਆ ਜੇ ਉਹ ਬੇਟੀ ਕੁਲਵਿੰਦਰ ਨੇ ਕੋਈ ਗੱਲ ਕੀਤੀ ਸੀ ਉਹਦੇ ਦਾ ਪਰਚਾ ਦਾਰਜ ਹੋ ਗਿਆ ਉਹਦੀ ਬਦਲੀ ਵੀ ਬੰਗਲੌਰ ਦੀ ਕਰਤੀ ਤੇ ਜਿਹੜੀ ਬਤੌਰ ਮੈਂਬਰ ਪਾਰਲੀਮੈਂਟ ਜਾਣਦੀ ਆ ਉਹ ਸਿੱਖਾਂ ਤੇ ਤੰਜ ਕੱਸੇ ਤੇ ਆਪਾਂ ਉਹਨੂੰ ਕੁਛ ਨਾ ਕਹੀਏ ਔਰ ਰਾਦਰ ਮਤਲਬ ਸਕਿਉਰਟੀ ਪ੍ਰੋਵਾਈਡ ਕਰਕੇ ਇੱਕ ਸ਼ਾਇਦ ਪਈ ਇਹਨੂੰ ਮੈਟਲ ਦਿੱਤਾ ਜਾ ਰਿਹਾ ਮੈਂ ਸਮਝਦਾ ਬਹੁਤ ਵੱਡਾ ਪੰਜਾਬ ਦੇ ਲੋਕਾਂ ਨਾਲ ਤੇ ਖਾਸ ਕਰਕੇ ਸਿੱਖਾਂ ਨਾਲ ਹੀ ਵਿਤਖਰਾ ਕੀਤਾ ਜਾ ਰਿਹਾ ਔਰ ਇਹ ਹੌਲੀ ਹੌਲੀ ਘੜਾ ਭਰਦਾ ਜਾ ਰਿਹਾ ਤੇ ਵੀ ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ ਹਿਮਾਚਲ ਸਰਕਾਰ ਜਿਹੜੀ ਉਹ ਸੁਚੇਤ ਹੋਵੇ ਫੇ ਸਾਨੂੰ ਤਾਂ ਫਰਕ ਨਹੀਂ ਪੈਣਾ ਟੂਰਿਸਟ ਜਿਹੜੇ ਆਤ ਕੀ ਦੇਖ ਲਾਉ ਕਿੰਨੇ ਕ ਘਟ ਗਏ ਉਹ ਸਾਰੇ ਉਧਰ ਜੰਮੂ ਕਸ਼ਮੀਰ ਵੱਲੋਂ ਦੌੜ ਗਏ ਤੀਸਰਾ ਜਿਹੜਾ ਸੀਗਾ ਉਹ ਸੀਗਾ ਜਿਹੜਾ ਇੱਥੇ ਜੋਗਾ ਕਰਨ ਦਾ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਬਹੁਤ ਸਾਰਿਆਂ ਪੱਖਾਂ ਤੋਂ ਲੋਕਾਂ ਨੇ ਰਾਇਆਂ ਵੀ ਦਿੱਤੀਆਂ ਉਹਦੇ ਵੱਲੋਂ ਵੀ ਲਿਖ ਕੇ ਆਇਆ ਪਰ ਮੈਂ ਅਕਸਰਿਕ ਕਿਉਂਕਿ ਮੈਂ ਬਹੁਤ ਇਹਦੀ ਡੰਗਾਈ ਚ ਆਪਣੇ ਵਿਚਾਰ ਪਹਿਲਾਂ ਵੀ ਦੇ ਚੁੱਕਾ ਪਰ ਅੱਜ ਐਗਜ਼ੈਕਟਿਵ ਦੀ ਮੀਟਿੰਗ ਸੀ ਇਹਨੂੰ ਬੜੇ ਸਖਤ ਲਾਬਜਾਂ ਦੇ ਵਿੱਚ ਇਹਨੂੰ ਕੰਡੈਮਨਿੰਗ ਕੀਤਾ ਇਹਨੂੰ ਤਾੜਨਾ ਕੀਤੀ ਗਈ ਕਿ ਰਹਿਤ ਮਰਿਆਦਾ ਦੇ ਪੱਖ ਤੋਂ ਇੱਕ ਇਸ ਧਾਰਮਿਕ ਸਥਾਨ ਦਾ ਤੇ ਹਰ ਇੱਕ ਧਾਰਮਿਕ ਸਥਾਨ ਦਾ ਇੱਕ ਮਰਿਆਦਾ ਹੁੰਦੀ ਹੈ ਤੇ ਉਹ ਮਰਿਆਦਾ ਨੂੰ ਭੰਗ ਕਰਨ ਦਾ ਯਤਨ ਕੀਤਾ ਗਿਆ ਉਹ ਜਾਣ ਬੁੱਝ ਕੇ ਕੀਤਾ ਗਿਆ ਫਿਰ ਕਿਉਂਕਿ ਬੇਟੀ ਕਰਕੇ ਉਹਨਾਂ ਵੱਲੋਂ ਆਇਆ ਵੀ ਸਾਨੂੰ ਮਾਫੀ ਦਿੱਤੀ ਜਾਵੇ ਮੈਂ ਸਮਝਦਾ ਕਿ ਚਲੋ ਮਾਫੀਆਂ ਦਾ ਬੜਬੜੇ ਸਿੱਖ ਧਰਮ ਦਾ ਬਹੁਤ ਵਿਛਾਲਿਆ ਪਰ ਜੇ ਆਪਾਂ ਇਦਾਂ ਦੀਆਂ ਗੱਲਾਂ ਕਰ ਕਰਕੇ ਕਰ ਕਰਕੇ ਜੇ ਇਹਨਾਂ ਸਿੱਖ ਤੇ ਖਾਸ ਕਰਕੇ ਸਿੱਖੀ ਨੂੰ ਪਿਆਰ ਕਰਨ ਵਾਲਿਆਂ ਦੇ ਮਨਾਂ ਦੇ ਵਿੱਚ ਇੱਕ ਫੇਰ ਵੱਡਾ ਵਿਵਾਦ ਇੱਕ ਗੁੱਸਾ ਵੀ ਉੱਠਦਾ ਕਿ ਜਾਣ ਬੁੱਝ ਕੇ ਜਿਹੜੀ ਕੋਈ ਕਾਰਵਾਈ ਕਰਦਾ ਉਹ ਫਿਰ ਵਾਟਸ਼ਣ ਜੋਗ ਨਹੀਂ ਹੁੰਦੀ ਸੋ ਐਗਜ਼ੈਕਟਿਵ ਕਮੇਟੀ ਇਹ ਸਮੁੱਚੇ ਤੌਰ ਤੇ ਦੇਸ਼ ਦੇ ਵਿਦੇਸ਼ ਦੀਆਂ ਸੰਗਤਾਂ ਨੂੰ ਜਿਉ ਆਇਆਂ ਕਹਿੰਦੀ ਆ ਜਿਹੜੇ ਇੱਥੇ ਆਉਂਦੇ ਆ ਉਹਨਾਂ ਨੂੰ ਅਸੀਂ ਬੋਰਡ ਵੀ ਲਾਏ ਆ ਕੁਝ ਉਥੇ ਸਾਡੇ ਸਪੀਕਰਾਂ ਦੇ ਮੁੰਡੇ ਬੋਲਦੇ ਵੀ ਆ ਜੀ ਆਇਆਂ ਨੂੰ ਪਰ ਇਸ ਸਥਾਨ ਦਾ ਤੇ ਹਰ ਧਾਰਮਿਕ ਸਥਾਨ ਦਾ ਇੱਕ ਮਰਿਆਦਾ ਆ ਉਹ ਮਰਿਆਦਾ ਨੂੰ ਭੰਗ ਨਾ ਕਰੋ ਕਿਉਂਕਿ ਸਾਡਾ ਵੀ ਚੇਤ ਨਹੀਂ ਕਰਦਾ ਫੇਰ ਵੀ ਕਿਸੇ ਨੂੰ ਕੋਈ ਸਜ਼ਾ ਦਿੱਤੀ ਜਾਵੇ ਪਰ ਜਿਹੜੇ ਮੋਬਾਈਲ ਵਰਤੋਂ ਕਰਦੇ ਆ ਉਹਨਾਂ ਨੂੰ ਮੈਂ ਖਾਸ ਕਰਕੇ ਕਹਿਣਾ ਚਾਹੁੰਦਾ ਕਿਉਂਕਿ ਸਿੰਘ ਸਾਹਿਬ ਨੇ ਵੀ ਹੁਣ ਦਾ ਆਦੇਸ਼ ਕਰ ਦਿੱਤਾ ਕਿ ਚਾਹੇ ਕੋਈ ਬਾਲੀਵੁੱਡ ਆਵੇ ਹਾਲੀਵੁੱਡ ਆਵੇ ਉਹਨੂੰ ਆਪਾਂ ਕੋਈ ਵੀਡੀਓ ਨਹੀਂ ਬਣਾਈ ਜਾਊਗੀ ਤੇ ਮੈਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਸਾਡੇ ਮੈਨੇਜਰ ਸਾਹਿਬ ਨੂੰ ਵੀ ਇਹ ਹੁਕਮ ਕੀਤਾ ਕਿ ਮੋਬਾਈਲ ਲੈ ਕੇ ਜਾਣ ਸਿਰਫ ਫੋਟੋ ਖਿੱਚੀ ਜਾਵੇ। ਉਦੋਂ ਜ਼ਿਆਦਾ ਉਥੇ ਕੈਮਰਾ ਘਮਾਉਣਾ, ਉਥੇ ਜਾ ਕੇ ਦੂਸਰਿਆਂ ਨੂੰ ਫੇਰ ਪਰੇਸ਼ਾਨੀ ਕਰਨੀ ਇਹਨੂੰ ਬਿਲਕੁਲ ਅਲਾਉ ਨਹੀਂ ਕੀਤਾ ਜਾਊਗਾ। ਸਾਹਿਬ ਉਹ ਤੋਂ ਇਲਾਵਾ ਜਿਹੜੇ ਸਾਡੇ ਦੋ ਅਸੀਂ ਪਿਛਲੇ ਸਾਲਾਂ 'ਚ ਇੱਕ ਨਿਸ਼ਚੇ ਅਕੈਡਮੀ ਦੇ ਤਹਿਤ ਜੁਪੀਐਸਸੀ ਲਈ ਉਹ ਚੰਡੀਗੜ੍ਹ ਸੈਕਟਰ 27 ਦੇ ਵਿੱਚ ਸਾਡਾ ਸਫਲ ਚੱਲ ਰਹੀ ਅਕੈਡਮੀ। ਉਹਦੇ ਵਿੱਚ ਸਾਡਾ ਇੱਕ ਬੱਚਾ ਗੁਰਜੋਤ ਸਿੰਘ। ਉਹਨੇ ਪ੍ਰੀਲਿਮਰੀ ਟੈਸਟ ਵੀ IAS ਦਾ ਸਾਡਾ ਪਹਿਲਾ ਸਿੱਖ ਬੱਚਾ ਸਾਫ ਸੂਰਤ। ਜਿਹਨੇ ਉਹ ਟੈਸਟ ਵੀ ਪ੍ਰੀਲਿਮਰੀ ਜਿਹੜਾ ਕਲੀਅਰ ਕੀਤਾ ਉਹਨੂੰ ਬੱਚੇ ਨੂੰ ਵਧਾਈ। ਉਹਦੇ ਪਰਿਵਾਰ ਨੂੰ ਵੀ ਵਧਾਈ ਆ ਤੇ ਪਿਛਲੇ ਬੱਚੇ ਸਾਡੇ ਜਿਹੜੇ ਉੱਥੇ ਆਲਰੇਡੀ ਚੱਲ ਰਹੇ ਆ ਤੇ 25 ਬੱਚੇ ਐਤਕੀ ਨਵੇਂ ਟੈਸਟ ਲੈ ਕੇ ਉਹਨਾਂ ਦਾ ਵੀ ਨਵਾਂ ਬੈਚ ਜਿਹੜਾ ਸ਼ੁਰੂ ਕੀਤਾ ਗਿਆ। ਉਦੋਂ ਇਲਾਵਾ ਸਿੱਖ ਬੱਚੇ ਬੱਚੀਆਂ ਜਿਹੜੇ ਜੁਡੀਸ਼ੀਅਲ ਵਿੱਚ ਆਉਣ ਉਹ ਪੀਸੀਐਸ ਜੁਡੀਸ਼ਰੀ ਲਈ ਪਾਂਥਰਾਧਮ ਜਿਹੇਦਾਰ ਗੁਰਚਰਨ ਸਿੰਘ ਟੋੜਾ ਇੰਸਟੀਚਿਊਟ ਬਹਾਦਰਗੜ੍ਹ ਵਿਖੇ ਉਹ 25 ਬੱਚਿਆਂ ਦੀ ਚੋਣ ਕੀਤੀ ਗਈ ਹੈ ਜਿਹੜੀ 13 ਜੁਲਾਈ ਨੂੰ ਅਸੀਂ ਉੱਥੇ ਸੁਖਮਨੀ ਸਾਹਿਬ ਦੇ ਪਾਠ ਕਰਕੇ ਗੁਰੂ ਚਰਨਾ ਚਰਦਾਸ ਕਰਕੇ ਉਹਦੀ ਸ਼ੁਰੂਆਤ ਵੀ ਕਰ ਰਹੇ ਹਾਂ ਉਹ ਦੋ ਐਕੈਡਮੀਆ ਸਾਡੀਆਂ ਜਿਹਦੇ ਵਿੱਚ ਦੋ ਸ਼ਰਤਾਂ 'ਤੇ ਬੱਚਾ ਸਿੱਖ ਹੋਵੇ ਜਾਂ ਅੰਮ੍ਰਿਤਧਾਰੀ ਹੋਵੇ। ਉਹਦੇ ਕੋਲੋਂ ਕੋਈ ਪੈਸਾ ਨਹੀਂ ਚਾਰਜ ਕੀਤਾ ਜਾਊਗਾ ਨਾ ਰਹਿائش ਦਾ, ਨਾ ਉਹਦੇ ਖਾਣੇ ਲੰਗਰ ਦਾ ਤੇ ਨਾ ਉਹਦੀ ਕੋਈ ਫੀਸ ਹੋਊਗੀ। ਤੇ ਜਿਹੜੀ ਸਾਡੇ ਚੰਡੀਗੜ੍ਹ ਸਾਡੀ ਚੱਲਦੀ ਅਕੈਡਮੀ ਉਹਦੇ ਅਸੀਂ ਰਨਾਉਂਡ ਜਿਹੜੇ ਹੈਗੇ ਆ ਵੱਡੀਆਂ ਅਕੈਡਮੀਆਂ ਨੂੰ ਪੜਾਉਂਦੇ ਆ ਟੀਚਰ ਸਹਿਬਾਨ ਉਹ ਅਸੀਂ ਹਾਇਰ ਕੀਤੀ ਹੋਆ। ਇਹ ਬੜੀ ਲੰਮੇ ਸਮੇਂ ਦੀ ਮੰਗ ਸੀ ਤੇ ਅਸੀਂ ਪੀਸੀਆ ਜੁਡੀਸ਼ਰੀ ਦਾ ਵੀ ਇਸ ਸਾਲ ਕੋਰਸ ਜਿਹੜਾ ਸ਼ੁਰੂ ਕਰ ਦਿੱਤਾ ਗਿਆ। ਉਹ ਤੋਂ ਇਲਾਵਾ ਪਿਛਲੇ ਦਿਨੀ ਸਾਡੇ ਰੁਜ਼ਗਾਰ ਮੇਲਾ ਸੈਕਟਰ 27 ਕਲਗੀਦਰ ਨਿਵਾਸ ਵਿਖੇ ਉਹ ਬੱਖ-ਬੱਖ ਕੰਪਨੀਆਂ ਉੱਥੇ ਸੱਦੀਆਂ ਸੀ ਤੇ ਜਿਹਦੇ ਵਿੱਚ ਮੈਨੂੰ ਖੁਸ਼ੀ ਆ ਲਗਭਗ 2200 ਬੱਚੇ ਸਾਡੇ ਉਹਨਾਂ ਦੀਆਂ ਪਲੇਸਮੈਂਟਾਂ ਵੀ ਉੱਥੇ ਹੋ ਗਈਆਂ। 600 ਬੱਚਾ ਟੋਟਲ ਆਇਆ ਸੀ। ਸੋ 2200 ਬੱਚਾ ਜਿਹੜਾ ਉਹਨਾਂ ਦੇ ਵਿੱਚੋਂ ਉਹ ਸਿਲੈਕਟ ਹੋਇਆ ਤੇ ਉਹ ਜਿਹੜੀਆਂ ਰਹਿ ਗਈਆਂ ਸੀ ਕੰਪਨੀਆਂ ਉਹਨਾਂ ਵੀ ਐਤਕੀ ਸਾਨੂੰ ਆਫਰ ਕੀਤੀ ਆ ਕਿ ਅਗਾਂਹ ਵੀ ਤੁਸੀਂ ਜੇਲੇ ਕੋਈ ਇਦਾਂ ਦਾ ਮੇਲਾ ਲਾਓ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਸਾਨੂੰ ਜ਼ਰੂਰ ਚੇਤੇ ਕਰ ਲਿਓ ਉਹ ਤੋਂ ਲਾਵੇ ਇੱਕ ਜਿਹੜੀ ਬਹੁਤ ਇੰਪੋਰਟੈਂਟ ਗੱਲ ਸੀ ਕਿ ਸਾਡਾ ਬਰਨਾਲਾ ਗੁਰਦਵਾਰਾ ਸਾਹਿਬ ਦਾ ਇੱਕ ਲਿਟੀਗੇਸ਼ਨ ਲੰਮੇ ਸਮੇਂ ਦੀ ਪੈਂਡਿੰਗ ਸੀ ਉਹ ਸਾਡਾ ਇੱਕ ਪੰਥ ਦੀ ਸਰਕਾਰ ਦਾ ਜਥੇਬੰਦੀ ਆ ਉਹ ਨਿਰਮਲੇ ਪੰਥ ਨਾਲ ਸਾਡਾ ਲਿਟੀਗੇਸ਼ਨ ਚੱਲਦੀ ਸੀ ਉਹ ਬੈਠ ਕੇ ਦੋਹਾਂ ਧਿਰਾਂ ਦਾ ਫੈਸਲਾ ਹੋ ਗਿਆ ਫੈਸਲਾ ਨਹੀਂ ਹੋਇਆ ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲਦਾ ਸੀ ਉਹ ਵੀ ਸਾਰਾ ਸੌਟ ਆਊਟ ਕੀਤਾ ਗਿਆ ਤੇ ਬੈਠ ਕੇ ਜਿਸ ਆਪਣੇ ਕੰਪਰੋਮਾਈਜ਼ ਤਹਿਤ ਇਹ ਫੈਸਲਾ ਹੋਇਆ ਸੀ ਉਸ ਤਹਿਤ ਤਾਹੋਂ-ਥਾਹੀਂ ਆਪਣੇ ਕਾਬਜ਼ ਵੀ ਦੋਹੇ ਤਰ੍ਹਾਂ ਹੋ ਗਏ ਪਰ ਜਿਦਾਂ ਮਾਲੋ ਸਿਖਾਉਂਦਾ ਨਹੀਂਗਾ ਇੱਕ ਸਰਦਾਰ ਪਿਆਰਾ ਸਿੰਘ ਆ ਬਰਨਾਲੇ ਤੋਂ ਜਿਹੜਾ ਸਰਕਾਰ ਦਾ ਚੱਕਿਆ ਆ ਔਰ ਮੈਂ ਸਰਕਾਰ ਨੂੰ ਵੀ ਮਹਿਨਤੀ ਕਰਨੀ ਚਾਹਨਾ ਕਿ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਸਲਿਆਂ ਵਿੱਚ ਦਖਲਅੰਦਾਜ਼ੀ ਨਾ ਕਰੋ ਕਿਉਂਕਿ ਉਹ ਆਪਣੇ ਆਪ ਨੂੰ ਨਿਰਮਲਿਆਂ ਦਾ ਮਹੰਤ ਕਲੇਮ ਕਰਦਾ ਤੇ ਸਾਨੂੰ ਕੋਈ ਨਹੀਂ ਆਪਣਾ ਉਹ ਕਰੇ ਜਿੱਥੇ ਮਰਜੀ ਜਾ ਕੇ ਪਰ ਸਾਡਾ ਜਿਹੜਾ ਲੀਗਲ ਤੌਰ ਦੇ ਉੱਤੇ ਸੁਪਰੀਮ ਕੋਰਟ ਤੱਕ ਲਿਟਿਗੇਸ਼ਨ ਚੱਲੀ ਆ ਉਹ ਸਾਡੀ ਚੱਲੀ ਭਾਈ ਸਰਜੀਤ ਸਿੰਘ ਦੇ ਨਾਲ ਤੇ ਸਰਜੀਤ ਸਿੰਘ ਇੰਡੀਵਿਜੂਅਲ ਕਪੈਸਿਟੀ 'ਚ ਨਹੀਂ ਗਾ ਜਾਂ ਪਰਸਨਲ ਕੰਪੈਰਸਟ ਕਪੈਸਿਟੀ ਦੇ ਵਿੱਚ ਨਹੀਂ ਗਾ ਉਹ ਉਹ ਐਜ ਮਹਾਂਤ ਆਫ ਦਾ ਨਿਰਮਲਾ ਪੰਥ ਜਿਹੜਾ ਆ ਉਹ ਸੀਗਾ ਤੇ ਨਿਰਮਲੇ ਪੰਥ ਨੇ ਸਮੁੱਚੇ ਤੌਰ ਤੇ ਉਸ ਮੰਡਲ ਨੇ ਪ੍ਰਧਾਨ ਨੇ ਜਨਤ ਕਤਰ ਸਹਿਬਾਨ ਸਾਰੇ ਮੈਂਬਰਾਂ ਨੇ ਬੈਠ ਕੇ ਉਹ ਸਾਰਾ ਸਮਝੌਤਾ ਕੀਤਾ ਤੇ ਸਰਕਾਰ ਦੀ ਆੜ ਥੱਲੇ ਉਹ ਪਿਆਰਾ ਸਿੰਘ ਜਿਹੜਾ ਉਹ ਪਰੇਸ਼ਾਨੀ ਕਰ ਰਿਹਾ ਨਜਾਇਜ਼ ਤੇ ਸਾਡੇ ਜਿਹੜੇ ਪ੍ਰਬੰਧਕ ਕਰਤਾ ਮੈਨੇਜਰ ਸਾਹਿਬਾਨ ਉਹਨਾਂ ਦੇ ਵੀ ਪਿੱਛੇ ਉਹ ਹੱਥ ਧੋ ਕੇ ਪਿਆ ਆ ਤੇ ਮੈਂ ਸਮਝਦਾ ਭਈ ਇਹ ਧਮਕੀਆਂ ਦਿੰਦੇ ਆ ਤੇ ਇਹਦੇ ਪਿੱਛੇ ਤੁਹਾਡੇ ਦਾ ਪੋਲੀਟਿਕਲ ਐਂਡ ਹੋ ਸਕਦੇ ਉਹ ਤਾਂ ਵਿਚਾਰਾ ਮੁਲਾਜ਼ਮ ਆ ਤੇ ਜੇ ਖੁਦਾਨਾ ਖਾਸਤਾ ਉਹਨੂੰ ਕੋਈ ਨੁਕਸਾਨ ਪਹੁੰਚਦਾ ਤੇ ਮੈਂ ਸਮਝਦਾ ਉਹਦੇ ਵਿੱਚ ਫਿਰ ਇਹ ਮਹਾਂਤ ਸਿੱਧਾ ਜ਼ਿੰਮੇਵਾਰ ਹੋਊਗਾ ਸੋ ਇਹ ਵੀ ਅੱਜ ਦਾ ਮੁੱਦਾ ਜਿਹੜਾ ਸੀਗਾ ਸਾਡਾ ਅਹਿਮ ਸੀਗਾ ਸੋ ਗੁਰੂ ਸਾਹਿਬ ਕਿਰਪਾ ਕਰਨ ਇਹ ਇੱਕ ਜਿਹੜੀ ਵੱਡੀ ਹੋਰ ਜਿਹੜੀ ਸਾਡੇ ਵਿੱਚ ਉਹ ਸੀ ਪਿਛਲੇ ਦਿਨੀ ਪਾਰਲੀਮੈਂਟ ਦੇ ਵਿੱਚ ਕਿਉਂਕਿ ਪਾਰਲੀਮੈਂਟ ਦੇ ਵਿੱਚ ਇਹ ਧਰਮ ਦੀਆਂ ਗੱਲਾਂ ਚੱਲੀਆਂ ਸਿੱਖ ਧਰਮ ਜਿਹੜਾ ਗੁਰੂ ਨਾਨਕ ਦੇਵ ਪਾਚਾ ਸਿੱਖ ਪੰਥ ਦੇ ਬਾਣੀ ਉਹਨਾਂ ਨੇ ਸਤਗੁਰੂ ਜੀ ਨੇ ਇੱਕ ਨਿੱਗਰ ਪੜਣਾ ਗੁਰਸ਼ਬਦ ਦੀਆਂ ਪਾਈਆਂ ਉਹਨਾਂ ਨੇ ਵੰਡੋ ਹੀ ਆ ਧੂੜੀਆਂ ਦਫਾਉਣੇ ਜਾਂ ਇੱਕ ਆਪਣਾ ਧਿਆਨ ਲਾ ਕੇ ਬਹਿਣਾ ਕਰਮकांड ਸਾਰਿਆਂ ਨੂੰ ਨਿੰਦਾ ਕੀਤੀ ਜਿਹੜੇ ਵੱਖ-ਵੱਖ ਸੈਕਟਰਾਂ 'ਚ ਬੰਦੇ ਸੀ ਜਾਤ ਪਾਤ ਉੱਚ-ਨੀਚ ਉਹਨਾਂ ਸਾਰਿਆਂ ਨੂੰ ਇੱਕ ਸਮਤਲ ਤੇ ਲਿਆਂਦਾ ਤੇ ਪਿਛਲੇ ਦਿਨੀ ਆ ਮੇਰ ਕੋ ਇੱਕ ਫੋਟੋ ਵੀ ਆਪਣੇ ਵਾਇਰਲ ਹੋਈ ਆ ਜਿਹੜੀ ਰਾਹੁਲ ਗਾਂਧੀ ਸਾਹਿਬ ਨੇ ਉਥੇ ਇੱਕ ਅਵਿਆ ਮੁਦਿਆ ਅਵਿਆ ਮੁਦਰਾ ਦੀ ਫੋਟੋ ਸਤਿਗੁਰਜੀ ਦਾ ਕਿਉਂਕਿ ਐਵੇਂ ਹੱਥ ਹੁੰਦਾ ਉਹਨੂੰ ਇਹ ਦਰਸਾਇਆ ਕਿ ਇਹ ਵੀ ਉਹ ਅਵਿਆ ਅਵਿਆ ਮੁਦਰਾ ਆ ਇਹਦਾ ਬਿਲਕੁਲ ਸਿੱਖ ਪੰਥ ਨਾਲ ਕੋਈ ਸਬੰਧ ਨਹੀਂ ਗੁਰੂ ਨਾਨਕ ਦੇ ਪਾਤਸ਼ਾਹ ਦੀ ਜਿਹੜੀ ਫਲਸਫਾ ਆ ਉਹ ਇੱਕ ਔਂਕਾਰ ਦਾ ਫਲਸਫਾ ਆ ਉਹਦੇ ਵਿੱਚ ਸਤਿਗੁਰ ਜੀ ਨੇ ਨੀਮਿਆਂ ਨੂੰ ਉੱਚੇ ਕੀਤਾ ਗਰੀਬਾਂ ਨੂੰ ਉਹਨਾਂ ਨੂੰ ਉਹ ਰਤਵਾ ਬਖਸ਼ਿਸ਼ ਕੀਤਾ ਜਿਹੜਾ ਸਮਾਜ ਦੇ ਵਿੱਚ ਕਿਸੇ ਵੇਲੇ ਘਿਰਨਾ ਕੀਤੀ ਜਾਂਦੀ ਸੀ ਸੋ ਅੱਜ ਦੀ ਇਹ ਜਿਹੜੀ ਸਾਡੀ ਅੰਤਰਕ ਕਮੇਟੀ ਹੈ ਜੀ ਇਹ ਵੀ ਮਤਾ ਬਾਸ ਕੀਤਾ ਕਿ ਸੰਸਦ ਅੰਦਰ ਪਹਿਲੇ ਪਾਤਸ਼ਾਹ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਫਲਸਫੇ ਅਤੇ ਉਹਨਾਂ ਦੀ ਤਸਵੀਰ ਨੂੰ ਆਧਾਰ ਬਣਾ ਕੇ ਕੀਤੀਆਂ ਟਿੱਪਣੀਆਂ ਦਾ ਨੋਟਸ ਲੈਂਦੀਆਂ ਸਪੱਸ਼ਟ ਕਰਦੀ ਹੈ ਕਿ ਗੁਰੂ ਸਾਹਿਬਾਨ ਦੀ ਪਾਵਨ ਗਰਮਾਣੀ ਤੇ ਸੁਖਿਆਮਾਂ ਨੂੰ ਸਿਆਸੀ ਬਹਿਸ ਦਾ ਹਿੱਸਾ ਨਹੀਂ ਬਣਾਉਣਾ ਚਾਹੀਦਾ ਅਕਸਰ ਸਿਆਸੀ ਲੋਕ ਅਜਿਹਾ ਕਰਨ ਨਾਲ ਗੁਰੂ ਸਾਹਿਬਾਨ ਦੇ ਮੌਲਕ ਸਿਧਾਂਤਾਂ ਤੇ ਪਾਵਨ ਗਰਮਾਣੀ ਦੇ ਅਰਥਾਂ ਦੀ ਵਿਆਖਿਆ ਗਲਤ ਕੀਤੀ ਜਾਂਦੀ ਹੈ ਤੇ ਅਸੀਂ ਸਪੀਕਰ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਅਗਾਹ ਤੋਂ ਐਹੋ ਜਿਹੀ ਕੋਈ ਕੋਰ ਬਿਆਦਬੀ ਕਿਸੇ ਮੈਂਬਰ ਨੂੰ ਵੀ ਕਰਨ ਦੀ ਇਜਾਜ਼ਤ ਨਾ ਦਿੱਤੀ ਜਾਵੇ ਇਹ ਅਵਿਆ ਮੁੰਦਰਾ ਤੇ ਦੂਜਾਂ ਇਦੇ ਨਾਲ ਜਾਂ ਆਸਣ ਕਰਨ ਦਾ ਇਉਂ ਦਾ ਸਤਿਗੁਰਜੀ ਦਾ ਕੋਈ ਸਿਧਾਂਤ ਨਹੀਂ ਸਤਿਗੁਰਜੀ ਦਾ ਪਵਿੱਤਰ ਸਿਧਾਂਤ ਉਹ ਜਿਹੜਾ ਇੱਥੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਆ ਇੱਥੇ ਕੀ ਆ ਕਿ ਇੱਥੇ ਜਿਹੜੇ ਕੋਈ ਆਉਂਦਾ ਉਹਨੂੰ ਇਹ ਇੱਥੋਂ ਦੀ ਰਹਿਤ ਤਾਂ ਦੱਸੀ ਜਾਂਦੀ ਆ ਪਰ ਕੌਣ ਅੰਦਰ ਆਉਂਦਾ ਕਿਸੇ ਨੂੰ ਨਹੀਂ ਕਿਹਾ ਜਾਂਦਾ ਕੌਣ ਇਸ਼ਨਾਨ ਕਰਦਾ ਪਵਿੱਤਰ ਸਰੋਵਰ ਦੇ ਵਿੱਚ ਉੱਭੀ ਲਾਉਂਦਾ ਕਿਸੇ ਨੂੰ ਕੁਝ ਨਹੀਂ ਕਿਹਾ ਜਾਂਦਾ ਉਹ ਦਾਰਸ਼ਨਿਕ ਜੋੜੀ ਥarini ਜਾ ਕੇ ਨਮਸਕਾਰ ਕਰਦਾ ਕੋਈ ਕਿਸੇ ਨੂੰ ਕੁਝ ਨਹੀਂ ਕਿਹਾ ਜਾਂਦਾ ਉਹ ਆ ਕੇ ਬਾਹਰ ਪ੍ਰਕਰਮਾਂ ਦੇ ਵਿੱਚ ਕੀਰਤਨ ਸਰਬਨ ਕਰਦਾ ਕੋਈ ਨਹੀਂ ਪੁੱਛਦਾ ਤੇਰੀ ਜਾਤ ਕੌਣ ਹੈ ਆ ਪਾਤ ਕੌਣ ਹੈ ਉਹਨੂੰ ਦੇਗ ਪਵਿੱਤਰ ਦੇ ਵਿੱਚ ਕੋਈ ਬਿਤਕਰਾ ਨਹੀਂ ਲੰਗਰ ਦੇ ਵਿੱਚ ਕੋਈ ਬਿਤਕਰਾ ਨਹੀਂ ਰਹਿਤਾਂ ਚ ਕੋਈ ਬਿਤਕਰਾ ਨਹੀਂ ਔਰ ਸਮੁੱਚੇ ਪ੍ਰਬੰਧ ਦੇ ਤੌਰ ਦੇ ਉੱਤੇ ਅਸੀਂ ਇੱਥੇ ਇਨਫੋਰਮੇਸ਼ਨ ਸੈਂਟਰ ਵੀ ਬਣਾਏ ਜਿਹੜੇ ਉਹਨਾਂ ਦੇ ਸਹਾਇਤਾ ਕਰਦੇ ਆ ਸੋ ਮੇਰਾ ਕਹਿਣ ਤੋਂ ਭਾਵ ਗੁਰਨਾਨਕ ਦੇ ਪਾਤਸ਼ਾਹ ਜੀ ਦਾ ਜਿਹੜਾ ਫਲਸਫਾ ਇਹ ਸਰਬੱਤ ਦਾ ਭਲਾ ਤੇ ਮਨੁੱਖਤਾ ਨੂੰ ਸਮਰਪਿਤ ਆ ਇਹ ਸਮੁੱਚੀ ਮੈਂ ਬਾਰ ਬਾਰ ਤਾਂ ਕਹਿ ਰਿਹਾ ਸੀ ਇਹਦੇ ਵਿੱਚ ਵਰਨਵਾਦ ਕੋਈ ਨਹੀਂਗਾ ਇਹਦੇ ਵਿੱਚ ਹੋਰ ਕੋਈ ਸਿਸਟਮ ਨਹੀਂਗਾ ਇਹ ਚ ਜਾਤ ਪਾਤ ਕੋਈ ਨਹੀਂਗੀ ਪਰ ਇਹਨੂੰ ਆਪਾਂ ਐਵੇਂ ਦੂਸਰਿਆਂ ਦੇ ਨਾਲ ਰਲਾ ਕੇ ਪਾਰਲੀਮੈਂਟ ਦੇ ਵਿੱਚ ਜਿਹੜੀ ਪਛੇ ਨਹੀਂ ਉਹ ਕਾਰਵਾਈ ਪਾਈ ਆ ਉਹ ਬਿਲਕੁਲ ਗਲਤ ਆ ਤੇ ਅਸੀਂ ਸਪੀਕਰ ਸਾਹਿਬ ਨੂੰ ਬੇਨਤੀ ਕਰਦੇ ਹਾਂ ਇਨ ਫਿਊਚਰ ਇਹੋ ਜਿਹਾ ਬਲਾਰੇ ਜਾਂ ਇਹੋ ਜਿਹਾ ਮੈਂਬਰ ਪਾਰਲੀਮੈਂਟ ਆ ਰਾਹੁਲ ਗਾਂਧੀ ਵਰਗੇ ਉਹਨਾਂ ਨੂੰ ਬਿਲਕੁਲ ਅਜਾਇਸ਼ਤ ਨਾ ਦਿੱਤੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਖੋ ਬੇਨਤੀ ਇਹ ਆ ਲੀਗਲ ਬੈਟਲ ਤਾਂ ਹਰ ਇੱਕ ਨੂੰ ਲੜਨ ਦੀ ਜੇ ਕਿਸੇ ਤੇ ਪਰਚਾ ਦਰਜ ਹੋ ਜਾਂਦਾ ਅਧਿਕਾਰ ਆ ਹòn ਉਹਨਾਂ ਨੇ ਲਿਖ ਕੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਇੱਕ ਚਿੱਠੀ ਮੈਨੂੰ ਲਿਖੀ ਆ ਕਿਉਂਕਿ ਉਹ ਸਿੱਖ ਨੇ ਅਕਾਲ ਤਖਤ ਤੇ ਸਦੀ ਨਹੀਂ ਜਾ ਸਕਦੀ ਅਸੀਂ ਕੋਈ ਇੰਨੇ ਜਾਹਰ ਜਾਬਰ ਵੀ ਨਹੀਂ ਗਏ ਪਰ ਆਪਣਾ ਇਸਤਰੀ ਜਾਤੀ ਦੇ ਕੋ ਤਸ਼ੱਦਦ ਕਰੀਆ ਜਾਂ ਜਿਹਸਤਰੀ ਜਾਤੀ ਨੂੰ ਅਸੀਂ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇ ਪਰ ਮੈਂ ਪਹਿਲਾਂ ਵੀ ਬੋਲਦੇ ਨੇ ਕਿਹਾ ਕਿ ਜਾਨ ਦੇ ਵਿੱਚ ਜਿਹੜੀ ਉਹ ਨਹੀਂ ਗਲਤੀ ਅਣਜਾਣੇ ਦੀ ਮਾਫੀ ਕੀਤੀ ਜਾ ਸਕਦੀ ਆ ਤੇ ਜੇਲੇ ਜਾਣ ਕੇ ਤੁਸੀਂ ਕਰੋ ਪੇ ਕੀ ਆ ਪੇ ਉਹ ਜਦਨ ਆਈ ਕਿੰਨੀ ਸੰਗਤ ਸੀ ਦੇਖਿਆ ਕੋਈ ਯੋਗਾ ਇੱਥੇ ਕਰਦਾ ਇੱਥੇ ਦੀ ਇੱਕ ਪਰੰਪਰਾ ਆ ਸੋ ਮੇਰਾ ਖਿਆਲ ਤੋਂ ਭਾਵੇਂ ਅਸੀਂ ਤਾਂ ਕੋਈ ਇਦਾਂ ਦੇ ਨਹੀਂ ਗਏ ਪਰ ਜੇ ਉਹਨੇ ਕਾਨੂੰਨੀ ਚਾਰਾ ਜੋਰੀ ਕਰਨੀ ਉਹਦਾ ਹੱਕ ਮੰਨਦਾ ਕਰਿਓ ਸਾਡੇ ਕੋਲ ਇਲزام ਲਾ ਰਹੀ ਆ ਵੀ ਬਾਹਰ ਪ੍ਰੋਪਰ ਤਾ ਲਿਖਿਆ ਨਹੀਂ ਹੋਇਆ ਕਿਹੜੀ ਕਿਹੜੀ ਬੰਦੀ ਆ ਜੇ ਯੋਗਾ ਨਹੀਂ ਕਰਨਾ ਤੇ ਉਹਦਾ ਬਾਹਰ ਕਿਤੇ ਲਿਖਿਆ ਕਿ ਦਰਵਾਜ਼ਾ ਦੇਖੋ ਇਹ ਬਿਲਕੁਲ ਗਲਤ ਗੱਲ ਆ ਇਹ ਲੇਮ ਐਕਸਕਿਊਜ਼ ਇੱਕ ਬਣਾਇਆ ਜਾ ਰਿਹਾ ਕਿਉਂਕਿ ਜਿਸ ਲਈ ਇੱਥੇ ਸੱਚਖੰਡ 'ਚ ਪੈਰ ਪਾਉਂਦਾ ਕੋਈ ਬੰਦਾ ਤੇ ਉਹ ਸਾਰਾ ਬਾਤਾਵਰਨ ਦੇਖ ਲੈਂਦਾ ਤੇ ਮੇਰਾ ਖਿਆਲ ਉਹਨੂੰ ਬਾਤਾਵਰਨ ਦਾ ਵੀ ਪਤਾ ਸੀ ਜਾਂ ਤਾਂ ਕੋ ਹੋਵੇ ਨਾ ਪਰ ਕੋ ਹੋਰ ਕਰਦਾ ਹੋਈ ਸੀ ਜਾਂ ਕੋਈ ਸੀ ਇਹ ਬਿਲਕੁਲ ਨੇਮ ਉਹਦਾ ਖੂਜਿਆ ਜਿਹੜਾ ਬਹਾਨਾ ਆ ਇਹ ਬਹਾਨਾ ਇੱਕ ਘੜਿਆ ਕਢਾਇਆ ਜਾਂ ਇਹ ਮੇਰਾ ਖਿਆਲ ਕਿਸੇ ਵੀ ਤਰ੍ਹਾਂ ਬਾਜਮ ਨਹੀਂ ਦੇਖੋ ਸਾਨੂੰ ਤਾਂ ਸਾਨੂੰ ਤਾਂ ਜਿਹੜੀ ਖਬਰ ਮਿਲੀ ਆ ਉਹ ਸੋਰਸ ਤੋਂ ਅਸੀਂ ਤਾਂ ਸਿਰਫ ਉਹਨਾਂ ਨੂੰ ਉਹਨਾਂ ਦੀ ਪਵਿੱਤਰ ਯਾਤ ਕਿਉਂਕਿ ਉਹਨੇ ਸਾਰਾ 40 ਸਾਲ ਦਾ ਪੰਧ ਸਿੱਖ ਪੰਥ ਦੀ ਨੀਕੀ ਲਾਇਆ ਇਸ ਕਰਕੇ ਉਹਨਾਂ ਦੇ ਕਾਲ ਚਲਾਣੇ ਤੇ ਦੁੱਖ ਦਾ ਵੀ ਪਰਗਨ ਕਰਦੇ ਤੇ ਉਹਨਾਂ ਨੂੰ ਆਪਣੀ ਸ਼ਰਧਾ ਦੇ ਪੁੱਲ ਵੀ ਪੇਕੀ। ਮਿੱਤਰ ਪਾਲ ਸਿੰਘ ਨੂੰ ਅੱਜ ਸਾਰਾ ਸਿੱਖ ਪੰਥ ਮਨ ਕਰ ਰਿਹਾ ਸੀਗਾ ਉਹਨਾਂ ਨੂੰ ਅੱਜ ਬੇਲ ਦਿੱਤੀ ਅੱਜ ਤਰ੍ਹਾਂ ਵਾਸਤੇ ਅੱਜ ਪਹੁੰਚਣ ਵਾਸਤੇ ਪਰ ਸ਼ਰਤਾਂ ਬਹੁਤ ਜ਼ਿਆਦਾ ਲਗਾਈਆਂ ਗਈਆਂ ਨੇ ਜਿਹੜੀਆਂ ਅੱਜ ਤੱਕ ਅਜਿ ਕਿਸੇ ਨੇ ਨਹੀਂ ਲਗਾਈਆਂ ਗਈਆਂ। ਦੇਖੋ ਮੈਂ ਤਾਂ ਅੱਗੇ ਆ ਪਹਿਲਾਂ ਵੀ ਤੁਹਾਡੇ ਕੋਲ ਅੱਜ ਕਰ ਚੁੱਕਾ ਹਾਂ। ਕਿ ਜਿਹਲੇ ਸਿੱਖਾਂ ਦੀ ਵਾਰੀ ਆਉਂਦੀ ਉਹਲੇ ਸ਼ਾਇਦ ਸਾਡੇ ਲਈ ਕਾਨੂੰਨ ਵੱਖਰਾ ਬਣ ਜਾਂਦਾ ਉਹ ਭਾਈ ਅਮਰਤਪਾਲ ਜੀ ਚੁਣ ਕੇ 2 ਲੱਖ ਵੋਟਾਂ ਦੇ ਜਿੱਤ ਕੇ ਗਿਆ ਤੇ ਡੈਮੋਕਰੈਟਿਕ ਨਾਰਮ ਨਾ ਗਿਆ ਤੇ ਫੇਰ ਸ਼ਰਤਾਂ ਚਲੋ ਸਰਕਾਰ ਦੀ ਮਰਜ਼ੀ ਹੁੰਦੀ ਆ ਪਰ ਹੁਣ ਜਿਹਲੇ ਇੱਕ ਵਾਰੀ ਮੈਂਬਰ ਪਾਰਲੀਮੈਂਟ ਚੁਣਿਆ ਗਿਆ ਤਾਂ ਇਹਨੂੰ ਆਪਾਂ ਕਹਿ ਦਿੰਦੇ ਆ ਵੀ ਦੇਖਦੇ ਉਹ 540 ਦੇ ਵਿੱਚੋਂ ਇੱਕ ਆ ਤੋ ਉਦਾਂ ਛਰਦਾਂ ਕੋਟਾਂ ਵੱਲੋਂ ਲਾਉਣੀਆਂ ਕੋ ਵਕਰਾ ਹੁੰਦਾ ਕਿਉਂਕਿ ਕੋਟ ਤਾਂ ਸਿਰਫ ਡਾਇਰੈਕਸ਼ਨ ਦਿੰਦੀ ਆ ਛਰਦਾਂ ਸਰਕਾਰ ਲਾਉਂਦੀ ਆ ਤੇ ਅੱਜ ਦਾ ਪਹਿਲਾਂ ਵੀ ਕਹਿੰਦੇ ਆ ਵੀ ਜਿਹੜਾ ਮੁੜ ਕੇ ਐਨਐਫਏ ਲਾਇਆ ਉਹ ਵੀ ਗਲਤ ਲਾਇਆ ਕੋਈ ਆਧਾਰ ਨਹੀਂ ਸੀ ਬਣਦਾ ਤੇ ਫਿਰ ਇਸ ਕਰਕੇ ਜਿਵੇਂ ਦੀ ਬਾਕੀਆਂ ਨੂੰ ਟ੍ਰੀਟਮੈਂਟ ਕੀਤੀ ਜਾਂਦੀ ਓਵੇਂ ਦੀ ਟ੍ਰੀਟਮੈਂਟ ਸਿੱਖਾਂ ਨਾਲ ਵੀ ਕੀਤੀ ਜਾਏ ਕੀਤੀ ਜਾਣੀ ਚਾਹੀਦੀ ਭਾਰਤੀ ਅਸੀਂ 100 ਆਪਣੇ ਟਾਸਕ ਫੋਰਸ ਜਿਹੜੀ ਫਾਜ਼ਖਾਨ ਸ੍ਰੀ ਹਰਮੰਦਰ ਸਾਹਿਬ ਜੀ ਦੇ ਸਰੋਵਰ ਦੇ ਦਵਾਲੇ ਜਾਂ ਗੁਰਦੁਆਰਾ ਸਹਿਬਾਨਾ ਦਵਾਲੇ ਉਹ ਅਸੀਂ ਤੁਸੀਂ ਪੜਿਆ ਹੋਣਾ ਅਖਬਾਰਾਂ ਦੇ ਵਿੱਚ ਕੀਤੀ ਉਹਦੀ ਪ੍ਰੋਫਰ ਅਸੀਂ ਕੁਆਲੀਫਿਕੇਸ਼ਨ 10ਵੀਂ ਪਾਸ 10ਵੀਂ ਤੋਂ ਉੱਤੇ ਵਾਲਾ ਨਹੀਂ ਤੇ ਉਹਦੀ ਬਕਾਇਦਾ ਇੰਟਰਵਿਊ ਲੈ ਕੇ ਉਹਨਾਂ ਨੂੰ ਸਾਰਿਆਂ ਨੂੰ ਭਾਗਤੀ ਕਰਨਗੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਲੰਗਰ ਸਟਾਰੀਆਂ ਆ ਰਹੀਆਂ ਜੀ ਪਿਛਲੇ ਸਾਲ ਜਦੋਂ ਸਿੱਖ ਸੰਗਤ ਨੇ ਜੋਮੇ ਕਮੇਟੀ ਨੇ ਬਣਾਈਆਂ ਸੀ ਸਰਕਾਰਾਂ ਵੀ ਉਹਦੇ ਵਿੱਚ ਯੋਗਦਾਨ ਪਾਉਂਦੀਆਂ ਰਹੀਆਂ ਨੇ ਜਾਂ ਸੈਕਟਰ ਤੋਂ ਪ੍ਰਧਾਨ ਮੰਤਰੀ ਦਾ ਰਾਸ਼ਟਰਪਤੀ ਵੀ ਸੁਆਗਤਨ ਚਿੰਤ ਕਰਦੇ ਰਹੇ ਨੇ ਪੰਜਾਬ ਸਰਕਾਰ ਵੀ ਯੋਗਦਾਨ ਪਾਉਂਦੀ ਸੀ ਐਕਟ ਵੀ ਦੇਖੋ ਦੋ ਸਵਾਲ ਆ ਪੰਜਾਬ ਦੀ ਸਰਕਾਰ ਦਾ ਸਿੱਧਾ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਪਿੱਛੇ ਸ਼ੋਰਾਂ ਮਾਰਿਆ ਜਿਹੜਾ ਐਕਟ ਜਿਹਦੇ ਵਿੱਚ ਅੱਜ ਤੱਕ ਕਿਸੇ ਨੇ ਹਵਾਕਤ ਨਹੀਂ ਕੀਤੀ 103 ਸਾਲ ਚ ਤੇ ਪੰਜਾਬ ਦੀ ਸਰਕਾਰ ਉਹਦੇ ਵਿੱਚ ਐਮੈਂਡਮੈਂਟ ਕਰ ਰਹੀ ਆ ਤੇ ਸੈਂਟਰ ਸਰਕਾਰ ਤਾਂ ਮੈਂ ਸਮਝਦਾ ਵੱਡਾ ਖਵਾੜਾ ਚੱਕ ਲਿਆ ਉਹਨਾਂ ਨੇ ਜਿਨ੍ਹਾਂ ਨੇ ਸਾਡੇ ਵਿੱਚੋਂ ਹਰਿਆਣਾ ਕਮੇਟੀ ਵੀ ਖੋਲ੍ਹ ਲਈ ਜਿਨ੍ਹਾਂ ਨੇ ਦਿੱਲੀ ਕਮੇਟੀ ਵੀ ਖੋਲ੍ਹ ਲਈ ਤੇ ਅਸੀਂ ਸਭ ਤੋਂ ਵੱਡੀ ਗੱਲ ਕਿ ਸ਼ੋਵਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਰ-ਬਾਰ ਚਿੱਠੀਆਂ ਲਿਖਦੀ ਆ ਵੀ ਸਾਨੂੰ ਮਿਲਣ ਨੂੰ ਸਮਾਂ ਦਿੱਤਾ ਜਾਵੇ ਤੇ ਸਾਨੂੰ ਮਿਲਣ ਨੂੰ ਵੀ ਸਮਾਂ ਨਹੀਂ ਦਿੱਤਾ ਜਾਂਦਾ ਬਾਕੀ ਇਹਦੇ ਬਾਜ਼ਾਰੇ ਇਹਦੇ ਬਾਰੇ ਕਿਉਂਕਿ ਸਾਡੀ ਕਮੇਟੀ ਸਾਡੀ ਬਣੀ ਉਹ ਵਿਚਾਰ ਕਰੋ ਪ੍ਰਧਾਨ ਸਾਹਿਬ ਜੀ ਕੌਂਸਲ ਕਮੇਟੀ ਕਾਲੀ ਦਾ ਦੋ ਫਾੜ ਹੋਇਆ ਹੈ ਕੋਈ ਦੋ ਫਾੜ ਦੋ ਫਾੜ ਕੋਈ ਨਹੀਂ ਹੋਇਆ ਦੇਖੋ ਜੇ ਕੁਝ ਬੰਦੇ ਆਪਣੀ ਵੱਖਰੀ ਵਿਚਾਰਧਾਰਾ ਲੈ ਕੇ ਚੱਲ ਗਏ ਤੇ ਦੋ ਫਾੜ ਥੋੜੋ ਆ ਆ ਤੁਹਾਡੇ ਸਾਹਮਣੇ ਕਿੰਨੀਆਂ ਮੀਟਿੰਗਾਂ ਹੋਈਆਂ ਸਾਰਿਆਂ ਨੇ ਸੋਲੀਡਾਰਿਟੀ ਜਿਹੜੀ ਆ ਉਹ ਪ੍ਰਧਾਨ ਸ਼੍ਰੋਮਣੀ ਕਾਲੀਦਾ ਸਰਦਾਰ ਸੁਖਵੀਰ ਸਿੰਘ ਬਾਦਲ ਨੇ ਪ੍ਰਗਟ ਕੀਤੀ ਆ